ਅੰਮ੍ਰਿਤਸਰ ਦੇ ਸੁਲਤਾਨਵਿੰਡ ਥਾਣੇ ਦੇ ਸੁਲਤਾਨਵਿੰਡ ਪੱਤੀ ਇਲਾਕੇ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ, ਜਿੱਥੇ ਦੁਲਹਨ ਦੇ ਪਹਿਰਾਵੇ ਦੇ ਵਿੱਚ ਸਜੀ ਇੱਕ ਕੁੜੀ ਦੀ ਤਸਵੀਰ ਵਿਆਹ ਤੋਂ ਬਾਅਦ ਦੀ ਨਹੀਂ ਬਲਕਿ ਵਿਆਹ ਵਾਲੇ ਦਿਨ ਦੀ ਹੈ। ਜੀ ਹਾਂ, ਜਿਸ ਦੇ ਹੱਥਾਂ ਵਿੱਚ ਵਿਆਹ ਵਾਲਾ ਚੂੜਾ ਵੀ ਪਿਆ ਹੋਇਆ, ਜਿਸ ਦਾ ਅੱਜ ਵਿਆਹ ਹੋਣਾ ਸੀ, ਪਰ ਲਾੜਾ ਬਰਾਤ ਲੈ ਕੇ ਹੀ ਨਹੀਂ ਪਹੁੰਚਿਆ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਸੁਲਤਾਨਵਿੰਡ ਪੱਤੀ ਇਲਾਕੇ ਦੇ ਵਿੱਚ ਇੱਕ ਕੁੜੀ ਦੇ ਵਿਆਹ ਦੀ ਅੱਜ ਤਰੀਕ ਸੀ, ਪਰ ਵਿਆਹ ਵਾਲਾ ਮੁੰਡਾ ਬਰਾਤ ਲੈ ਕੇ ਹੀ ਨਹੀਂ ਪਹੁੰਚਿਆ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਸਭ ਕੁਝ ਧਰਿਆ ਧਰਾਇਆ ਰਹਿ ਗਿਆ। ਕੁੜੀ ਸਜ ਧਜ ਕੇ ਦੁਲਹਨ ਦੇ ਲਿਬਾਸ ਦੇ ਵਿੱਚ ਵਿਆਹ ਵਾਲੀ ਜਗ੍ਹਾ ਉੱਤੇ ਬੈਠੀ ਰਹੀ। ਪਰਿਵਾਰ ਤੇ ਰਿਸ਼ਤੇਦਾਰ ਬਰਾਤ ਦੇ ਆਉਣ ਦਾ ਇੰਤਜ਼ਾਰ ਕਰਦੇ ਰਹਿ ਗਏ। ਇਸ ਤੋਂ ਬਾਅਦ ਲੜਕੀ ਪਰਿਵਾਰ ਦੇ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਥਾਣੇ ਦਿੱਤੀ ਗਈ ਤੇ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਅਖੀਰ ਕਿਉਂ ਲਾੜਾ ਬਰਾਤ ਲੈ ਕੇ ਨਹੀਂ ਪਹੁੰਚਿਆ, ਕੀ ਹੈ ਪੂਰਾ ਮਾਮਲਾ, ਸੁਣੋ ਲੜਕੀ ਤੇ ਉਸਦੇ ਪਰਿਵਾਰ ਦੀ ਜ਼ੁਬਾਨੀ।
ਤੇ ਮੈਨੂੰ ਅੱਜ ਗੁੱਸਾ ਚੜਿਆ, ਮੈਂ ਆਖਿਆ ਅੱਜ ਇਹਨਾਂ ਨੂੰ ਨਾ ਚਰਚ 'ਚ ਆਇਆ ਉਹਨਾਂ ਦਾ ਟੱਬਰ, ਅੱਜ ਜਾ ਕੇ ਘੇਰਨਾ ਵਾਗਾ। ਤੇ ਅਸੀਂ ਫਿਰ ਘੇਰਿਆ ਉਹਨਾਂ ਨੂੰ। ਅਸੀਂ ਆਖਿਆ ਅਸੀਂ ਬੂਹਾ ਨੀ ਗਾ ਖੋਲ੍ਹਣਾ, ਅਸੀਂ ਅੱਜ ਇਹਨਾਂ ਨੂੰ ਘਸੀਟਣਾ ਵਾਗਾ। ਇਹਨਾਂ ਸਾਡੀ ਬੇਇੱਜ਼ਤੀ ਕੀਤੀ, ਸਾਨੂੰ ਕੀ ਕਹਿਣਗੇ ਵੀ ਤੁਸੀਂ ਵਿਆਹ ਕਰਨ ਗਏ ਤਾਂ ਅੱਜ ਖਾਲੀ ਮੁੜ ਕੇ ਆਏ। ਸਾਡੀ ਬੇਇੱਜ਼ਤੀ ਮਹਿਸੂਸ ਹੋਈ ਹੈਗੀ ਤੇ ਅਸੀਂ ਫਿਰ ਤਾਂ ਕਰਕੇ ਉਹਨਾਂ ਨੂੰ ਫੜਿਆ। ਨਹੀਂ ਤਾਂ ਅਸੀਂ ਇਹੋ ਆਉਂਦੇ ਹੁੰਦੇ ਹਾਂ, ਸਾਡੀ ਮੁਹੱਲੇ ਦੇ ਵਿੱਚ ਬੇਇੱਜ਼ਤੀ ਨਾ ਹੋਵੇ ਤੇ ਨਾ ਕਿਸੇ ਨੂੰ ਪਤਾ ਲੱਗੇ। ਅਸੀਂ ਚੁੱਪ ਕਰਕੇ ਆਪਣੀ ਇੱਜ਼ਤ ਨਾਲ ਚੱਲ ਸਾਡੀ ਧੀ ਮੰਨ ਗਈ ਹੈਗੀ ਤੇ ਅਸੀਂ ਚਲੋ ਜਿੱਦਾਂ ਵੀ ਲੋਕੀ ਕਰਦੇ ਅਸੀਂ ਵਿਆਹ ਦਿੰਦੇ ਹੈਗੇ।
ਯਾਨੀ ਨਾ ਉਹਦਾ ਕਾਰਨ ਕੀ ਹੈ ਪ੍ਰਾਹੁਣੇ ਦਾ?
ਹਾਂਜੀ।
ਬਰਾਤ ਲੈ ਕੇ ਕਿਉਂ ਨਹੀਂ ਆਇਆ?
ਬਰਾਤ ਲੈ ਕੇ ਪਤਾ ਨਹੀਂ ਉਹ ਕਿਉਂ ਨਹੀਂ ਆਏ।
ਕੋਈ ਪੁੱਛਿਆ ਘਰ ਦੇ ਫੋਨ ਆਇਆ?
ਘਰਦਿਆਂ ਨੂੰ ਫੋਨ ਲਾਇਆ, ਉਹ ਕਹਿੰਦੇ ਅਸੀਂ ਬੇਦਖਲ ਕੀਤਾ, ਅਸੀਂ ਨਹੀਂ ਗਾ ਆਉਣਾ। ਤੇ ਮੁੰਡਾ ਆਂਦਾ ਸੀ ਮੈਂ ਇਕੱਲਾ ਆਉਣਾ।
ਕਿੰਨੀ ਦੇਰ ਤੋਂ ਰਿਲੇਸ਼ਨ 'ਚ ਰਿਹਾ, ਕਿੱਥੇ ਕਿੱਥੇ ਤੁਹਾਡੀ ਕੁੜੀ ਨੂੰ ਖੜਦਾ ਰਿਹਾ ਹੈ?
ਸਾਨੂੰ ਸਰ ਜੀ ਪਤਾ ਨਹੀਂ ਗਾ, ਇਹ ਮਤਲਬ ਵੀ ਬੁਟੀਕ ਤੇ ਜਾਂਦੀ ਰਹੀ, ਬੁਟੀਕ ਤੋਂ ਉੱਥੋਂ ਜਾਂਦੇ ਰਹੇ ਹੈਗੇ ਤੇ ਸਾਨੂੰ ਨਹੀਂ ਪਤਾ। ਸਾਨੂੰ ਤੇ ਇਹੋ ਆਂਦੀ ਹੁੰਦੀ ਮੇਰੀ ਕਿਸੇ ਨਾਲ ਵੀ ਨਹੀਂ, ਮੈਂ ਸਹੀ ਸਲਾਮਤ ਆ ਮੰਮੀ, ਮੈਨੂੰ ਕੋਈ। ਅਸੀਂ ਇਹੋ ਕਹਿੰਦੇ ਹੁੰਦੇ ਜੇ ਪੁੱਤ ਤੇਰੀ ਕਿਸੇ ਨਾਲ ਗੱਲਬਾਤ ਆ ਸਾਨੂੰ ਦੱਸ ਦੇ, ਕੋਈ ਗੱਲ ਨਹੀਂ। ਜੇ ਤੂੰ ਆਖ ਦਿੰਦੀ ਮੈਂ ਵਿਆਹ ਨਹੀਂ ਕਰਾਉਣਾ, ਅਸੀਂ ਜਦੋਂ ਮੰਗਣੀ ਕਰਨੀ ਅਸੀਂ ਆਖਣਾ ਅਸੀਂ ਮੁੰਡਾ ਵੇਖਣ ਲੱਗੇ, ਇਹਨੇ ਕਹਿਣਾ ਮੇਰੀ ਮੰਗਣੀ ਨਾ ਕਰੋ ਵੀ ਕਿ ਮੰਮੀ ਮੈਂ ਨਹੀਂ ਗਾ ਕਰਾਉਣਾ, ਮੈਂ ਨਹੀਂ। ਅਸੀਂ ਆਖਿਆ ਕੋਈ ਚੱਕਰ ਕੀ, ਜੇ ਕੋਈ ਮੁੰਡੇ ਤੈਨੂੰ ਵੀ ਪਸੰਦ ਹੈ ਤੂੰ ਦੱਸ ਸਾਨੂੰ, ਅਸੀਂ ਉਹਦੇ ਨਾਲ ਕਰ ਲਾਂਗੇ। ਇਹ ਤਾਂ ਵੀ ਨਹੀਂ ਸਾਨੂੰ ਦੱਸਦੀ ਹੁੰਦੀ।
ਉਹ ਚਰਚ ਜਾਂਦੇ ਸੀ, ਮੈਂ ਵੀ ਚਰਚ ਜਾਂਦੀ ਸੀ। ਪਹਿਲਾਂ ਉਹ ਇੱਥੇ ਕੰਮ ਸਿੱਖਦੇ ਸੀ ਚੂੜੇ ਦਾ, ਅਤੇ ਇੱਦਾਂ ਹੀ ਆਉਂਦੇ ਸੀ ਅਤੇ ਮੈਂ ਵੀ ਜਾਂਦੀ ਹੁੰਦੀ ਸੀ। ਅਤੇ ਜਦੋਂ ਉਹਨੇ ਮੈਨੂੰ ਵੇਖਿਆ ਤਾਂ ਉਹ ਕਹਿੰਦਾ ਸਹੀ ਮੈਂ ਤੈਨੂੰ ਬਹੁਤ ਪਿਆਰ ਕਰਦਾ, ਅਤੇ ਮੈਂ ਕਿਹਾ ਮੈਂ ਤੈਨੂੰ ਪਿਆਰ ਨਹੀਂ ਕਰਦੀ। ਅਤੇ ਇੱਦਾਂ ਮੇਰੇ ਪਿੱਛੇ ਆਉਣਾ, ਮੈਂ ਸਕੂਲ ਜਾਣਾ ਮੇਰੇ ਪਿੱਛੇ ਆਉਣਾ, ਮੈਂ ਪੇਪਰ ਦੇਣ ਜਾਣਾ ਮੇਰੇ ਪਿੱਛੇ ਆ ਜਾਣਾ। ਅਤੇ ਮੈਨੂੰ ਗੁੱਸਾ ਚੜ੍ਹਨਾ। ਮੈਂ ਆਪਣੀ ਮੰਮੀ ਨੂੰ ਵੀ ਦੱਸਣ ਦੀ ਬੜੀ ਕੋਸ਼ਿਸ਼ ਕੀਤੀ, ਇਹਨੇ ਮੈਨੂੰ ਦੱਸਣ ਨਹੀਂ ਦੇਣਾ। ਇਹਨੇ ਕਹਿਣਾ ਮੈਂ ਤੇਰੇ ਨਾਲ ਵਿਆਹ ਕਰਾਉਣਾ ਵਾ, ਤੂੰ ਮੇਰੇ ਨਾਲ ਗੱਲਬਾਤ ਕਰ ਇੱਦਾਂ। ਮੈਂ ਕਿਹਾ ਨਹੀਂ, ਮੈਂ ਨਹੀਂ ਤੇਰੇ ਨਾਲ ਗੱਲਬਾਤ ਕਰਨੀ, ਮੈਨੂੰ ਤੇਰੇ 'ਤੇ ਯਕੀਨ ਨਹੀਂ ਆ। ਇਹਨੇ ਤਾਂ ਵੀ ਮੈਨੂੰ ਆਪਣੇ ਪਿਆਰ 'ਚ ਫਸਾ ਕੇ ਆਪਣੇ ਨਾਲ ਵਿਆਹ ਕਰਾਉਣ ਦਾ ਮੈਨੂੰ ਝੂਠੇ ਲਾਰੇ ਲਾਏ, ਝੂਠੇ ਵਾਅਦੇ ਵੀ ਕੀਤੇ ਮੇਰੇ ਨਾਲ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ, ਕਿ ਮੈਂ 5 ਸਾਲਾਂ ਬਾਅਦ ਪੱਕਾ ਤੇਰੇ ਨਾਲ ਵਿਆਹ ਕਰਾਉਣਾ ਵਾ। ਅਤੇ ਅੱਜ ਉਹ ਵਿਆਹ ਦੀ ਤਰੀਕ ਰੱਖ ਕੇ ਵਿਆਹ ਤੋਂ ਵੀ ਮੁੱਕਰ ਗਿਆ।
ਕਿਉਂ?
ਹਾਂਜੀ।
ਆਉਣ ਜਾਣ ਕਿਸ ਤਰ੍ਹਾਂ ਹੋਇਆ ਇਹਦਾ?
ਸਾਡੇ ਘਰੇ ਆਉਣ ਜਾਣ, ਉਹ ਚਰਚ ਜਾਂਦੇ ਸੀ ਅਤੇ ਅਸੀਂ ਵੀ ਜਾਂਦੇ ਸੀ। ਅਸੀਂ ਨਹੀਂ ਸੀ ਜਾਂਦੇ, ਉਹ ਆਉਂਦੇ ਹੁੰਦੇ ਸੀ। ਅਤੇ ਇਸ ਤਰ੍ਹਾਂ ਮੈਂ ਵੀ ਜਾਣ ਲੱਗੀ ਅਤੇ ਮੇਰੀ ਮੰਮਾ ਵੀ ਜਾਣ ਲੱਗ ਪਏ ਹੌਲੀ ਹੌਲੀ।
ਉਹਨਾਂ ਦੇ ਘਰ?
ਨਹੀਂ, ਚਰਚ 'ਚ। ਅਤੇ ਚਰਚ 'ਚ ਜਾਂਦੇ ਜਾਂਦੇ ਫਿਰ ਉਹ ਹੌਲੀ ਹੌਲੀ ਸਾਡੇ ਘਰੇ ਆਉਣ ਲੱਗ ਪਏ, ਅਸੀਂ ਵੀ ਜਾਣ ਲੱਗ ਪਏ ਅਤੇ ਮੇਲ ਮਿਲਾਪ ਹੋ ਗਿਆ। ਅਤੇ ਇੱਦਾਂ ਉਹ ਬਾਅਦ ਵਿੱਚ ਮੈਂ ਪਾਸਟਰ ਜੀ ਨੂੰ ਭੇਜਿਆ ਕਿ ਮੈਂ ਕਿਹਾ ਮੈਂ ਇਸ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਅਤੇ ਉਹ ਉਹਨਾਂ ਦੇ ਘਰੇ ਗਏ, ਉਹਨਾਂ ਦੇ ਮਾਂ ਬਾਪ ਮੰਨ ਵੀ ਗਏ, ਉਹਨਾਂ ਦੇ ਬ੍ਰਦਰ ਸਿਸਟਰ ਹੀ ਨਹੀਂ ਮੰਨੇ। ਉਹ ਕਹਿੰਦੇ ਨਾ, ਅਸੀਂ ਇਸ ਕੁੜੀ ਨਾਲ ਵਿਆਹ ਕਰਾਉਣਾ ਹੀ ਨਹੀਂ। ਪਤਾ ਨਹੀਂ ਉਹਨਾਂ ਨੂੰ ਕੀ ਪ੍ਰੋਬਲਮ, ਕੀ ਨਹੀਂ ਪ੍ਰੋਬਲਮ।
ਵਿਆਹ ਤੋਂ ਪਹਿਲੇ ਕਿੱਥੇ ਕਿੱਥੇ ਤੁਹਾਨੂੰ ਖੜਦਾ ਰਿਹਾ ਇਹ, ਕੀ ਕੀ ਕਰਦਾ ਇਹ?
ਵਿਆਹ ਤੋਂ ਪਹਿਲਾਂ ਇਹ ਮੈਨੂੰ ਚਿਰਾਗ ਹੋਟਲ ਦੇ ਵਿੱਚ ਖੜਦਾ ਰਿਹਾ, ਘੁੰਮਦਾ ਰਿਹਾ ਇਸ ਤਰ੍ਹਾਂ ਹੀ ਮੇਰੇ ਨਾਲ ਕਿ ਮੈਂ ਇਹਦੇ ਨਾਲ ਵਿਆਹ ਕਰਾਉਣਾ ਵਾ। ਬਾਅਦ ਵਿੱਚ ਵਿਆਹ ਤੋਂ ਮੁੱਕਰ ਗਿਆ। ਅਤੇ ਜਦੋਂ ਇਹ ਵਿਆਹ ਤੋਂ ਮੁੱਕਰਿਆ ਤਾਂ ਮੈਂ ਆਪਣੀ ਗੁੱਸੇ 'ਚ ਆ ਕੇ ਮੈਂ ਪਹਿਲਾਂ ਮਰ ਹੀ ਚੱਲੀ ਸੀ, ਮੈਂ ਮਰਨ ਤੋਂ ਬਚੀ। ਮੈਂ ਫਿਰ ਬਾਅਦ ਵਿੱਚ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਗਈ ਅਤੇ ਮੈਂ ਉੱਥੇ ਦਰਖਾਸਤ ਦੇ ਦਿੱਤੀ। ਉੱਥੇ ਦਰਖਾਸਤ ਦੇ ਦਿੱਤੀ। ਪਹਿਲਾਂ 3-4 ਮਹੀਨੇ ਉੱਥੇ ਪੇਸ਼ ਹੀ ਨਹੀਂ ਹੋਇਆ। ਘਰ ਦੇ ਵੀ ਕਹਿੰਦੇ ਅਸੀਂ ਬੇਦਖਲ ਕੀਤਾ। ਉੱਥੇ ਪੇਸ਼ ਨਹੀਂ ਜਦੋਂ ਹੋਇਆ, ਜਿਸ ਦਿਨ ਪੇਸ਼ ਹੋਇਆ ਉੱਥੇ ਆ ਕੇ ਕਹਿੰਦਾ ਮੈਂ ਵਿਆਹ ਕਰਾਉਣਾ ਚਾਹੁੰਦਾ। ਹਾਂਜੀ, ਵਿਆਹ ਦੀ ਤਰੀਕ ਵੀ ਰੱਖ ਲਈ, ਸਭ ਕੁਛ ਹੋ ਗਿਆ। ਅਤੇ ਬਾਅਦ ਵਿੱਚ 3 ਮਹੀਨਿਆਂ ਬਾਅਦ ਵਿਆਹ ਹੀ ਮੇਰਾ ਵਿਆਹ ਮਾਰਚ ਦੀ 30 ਤਰੀਕ ਨੂੰ ਹੀ, ਅਤੇ 30 ਤਰੀਕ ਨੂੰ 3 ਮਹੀਨੇ ਇਹਨੇ ਮੈਨੂੰ ਇੱਕ ਫੋਨ ਨਹੀਂ ਕੀਤਾ। ਵਿਆਹ ਦੀ ਤਰੀਕ ਵੀ ਰੱਖ ਕੇ ਇੱਕ ਵੀ ਫੋਨ ਨਹੀਂ ਕੀਤਾ, ਕਿੱਦਾਂ ਜਾਂ ਕਿੱਥੇ ਆ ਜਾਂ ਕਿੱਦਾਂ ਨਹੀਂ, ਵਿਆਹ ਦੀ ਤਿਆਰੀ ਹੋ ਗਈ ਜਾਂ ਨਹੀਂ ਹੋਈ, ਕਿੱਦਾਂ, ਕੁਛ ਵੀ ਨਹੀਂ ਕੀਤਾ। 29 ਤਰੀਕ ਨੂੰ ਮੇਰਾ ਵਿਆਹ, 29 ਤਰੀਕ ਨੂੰ, 30 ਤਰੀਕ ਨੂੰ ਮੇਰਾ ਵਿਆਹ, 29 ਤਰੀਕ ਨੂੰ ਮੈਨੂੰ ਫੋਨ ਕਰਨ ਦੇ ਆ ਕੱਲ੍ਹ ਵਿਆਹ ਵਾ ਅਤੇ ਕਿੱਥੇ ਹੋਣਾ ਕਿੱਥੇ ਨਹੀਂ। ਅਤੇ ਮੈਂ ਕਿਹਾ ਵਿਆਹ ਦੀ ਤਰੀਕ ਤੁਸੀਂ ਰੱਖੀ ਹੈ, ਦਿਨ ਵੀ ਤੁਸੀਂ ਦੱਸ ਦਿਓ ਕਿੱਥੇ ਹੋਣਾ ਕਿੱਥੇ ਨਹੀਂ। ਅਤੇ ਮੈਂ ਜਦ ਮੈਨੂੰ ਪੁੱਛਿਆ ਤਾਂ ਮੈਂ ਕਿਹਾ ਵੂਮੈਨ ਸੈੱਲ 'ਚ ਹੀ ਆ ਜਾਓ, ਉੱਥੇ ਮਿਲਾਂਗੇ। ਅਤੇ ਉੱਥੇ ਅਸੀਂ ਪਹੁੰਚੇ ਸਾਰਾ ਟੱਬਰ, ਮੈਂ ਸਾਰਾ ਕੁਝ ਹੀ ਲੈ ਕੇ ਗਈ, ਮੈਂ ਆਪਣਾ ਸਮਾਨ ਵੀ ਲੈ ਕੇ ਗਈ, ਮੈਂ ਪੈਕਿੰਗ ਸਾਰੀ ਆਪਣੀ ਕਰਕੇ ਲੈ ਕੇ ਗਈ। ਉਹ ਉੱਥੇ ਆਇਆ ਹੀ ਨਹੀਂ।
ਕੋਈ ਪਰਵਾਹ ਨਹੀਂ ਉਹਨਾਂ ਦਾ?
ਉਹਨਾਂ ਦਾ ਕੋਈ ਪਰਿਵਾਰ ਮੁੰਡਾ ਹੀ ਨਹੀਂ ਆਇਆ, ਕੋਈ ਵੀ ਨਹੀਂ ਆਇਆ। ਉਹਨਾਂ ਦਾ ਪਰਿਵਾਰ ਸਾਰਾ ਇੱਥੇ ਚਰਚ 'ਚ ਆਇਆ, ਸਾਡੇ ਘਰ ਦੇ ਲਾਗੇ।
ਅੱਛਾ।
ਉਹ ਕੋਈ ਵੀ ਨਹੀਂ।
ਕੀ ਕਾਰਨ ਲੱਗਦਾ, ਕਿਉਂ ਮਨਾ ਕੀਤਾ, ਕੀ ਕਾਰਨ ਲੱਗਦਾ?
ਪਤਾ ਨਹੀਂ ਕਿਉਂ ਮੈਨੂੰ ਮਨਾ ਕੀਤਾ, ਕਿਉਂ ਨਹੀਂ, ਮਤਲਬ ਯੂਜ਼ ਕਰਕੇ ਮੈਨੂੰ ਛੱਡ ਦਿੱਤਾ ਉਹਨੇ। ਉਹਨੇ ਮੇਰੇ ਨਾਲ ਗਲਤ ਕੀਤਾ, ਉਹਨੂੰ ਉਹਦੀ ਬਣਦੀ, ਮੈਂ ਇਹੀ ਚਾਹੁੰਦੀ ਹਾਂ ਕਿ ਹੁਣ ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨੂੰ ਸਜ਼ਾ ਦਿੱਤੀ ਜਾਵੇ।
ਤੁਸੀਂ ਹੁਣ ਉਹਨਾਂ ਵਿਆਹ ਕਰਨਾ ਚਾਹੁੰਦੇ ਹੋ ਹੁਣ?
ਮੈਂ ਹੁਣ ਉਹਨਾਂ ਵਿਆਹ ਕਰਨਾ ਨਹੀਂ ਚਾਹੁੰਦੀ। ਉਹਨੇ ਮੈਨੂੰ ਅੱਧ ਵਿਚਾਲੇ ਛੱਡ ਦਿੱਤਾ।
ਕੀ ਲੱਗਦਾ ਨਹੀਂ ਜਨਮ ਮਰਨ ਦੀਆਂ ਸਹੁੰਆਂ ਖਾਧੀਆਂ ਸੀ?
ਹਾਂਜੀ, ਉਹਨੇ ਕੀਤੀਆਂ ਸੀ, ਮੈਂ ਨਿਭਾਈਆਂ, ਉਹਨੇ ਨਹੀਂ ਨਿਭਾਈਆਂ।
ਸਰ, ਕੀ ਇਤਲਾਹ ਮਿਲੀ ਸੀ ਤੁਹਾਨੂੰ?
ਇਤਲਾਹ ਸਾਨੂੰ 112 ਤੋਂ ਮਿਲੀ ਸੀ ਵੀ ਇੱਥੇ ਕੋਈ ਵਿਆਹ ਵੂਹ ਦਾ ਹੈਗਾ ਕੋਈ ਚੱਕਰ ਇਹਨਾਂ ਦਾ ਕੁੜੀ ਮੁੰਡੇ ਦਾ।
ਹਾਂਜੀ। ਹੂੰ।
112 ਤੋਂ ਅਸੀਂ ਆਏ ਹਾਂ, ਇੱਥੇ ਆ ਕੇ ਅਸੀਂ ਪਤਾ ਕੀਤਾ ਵੀ ਕੁੜੀ ਨੇ ਚੂੜਾ ਪਾਇਆ ਹੋਇਆ ਸੀ, ਠੀਕ ਆ, ਤਿਆਰ ਬਿਆ ਤਿਆਰ ਬੈਠੀ ਸੀ ਤੇ ਮੁੰਡਾ ਨਹੀਂ ਪਹੁੰਚਿਆ ਉੱਥੇ। ਤੇ ਅਸੀਂ ਹੁਣ ਆਏ ਹਾਂ 112 ਤੇ ਇਹਦੀ ਆਲਰੇਡੀ ਜਿਹੜੀ ਕੰਪਲੇਂਟ ਆ ਉਹ ਵੋਮੈਨ ਸੈੱਲ 'ਚ ਚੱਲ ਰਹੀ ਆ, ਬਾਕੀ ਡੀਲ ਉਹੀ ਕਰਨਗੇ।
ਕੀ ਉਹ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ?
ਸਾਡੇ ਵੱਲੋਂ ਅਸੀਂ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਹੈ। ਹੁਣ ਉਹ ਆਪਣੇ ਵੋਮੈਨ ਸੈੱਲ ਦੇ ਇੰਚਾਰਜ ਜਿਹੜੇ ਨੇ ਲੇਡੀਜ਼ ਲੱਗੇ, ਉਹ ਦੇਖਣਗੇ।
ਤਾਂ ਤੁਹਾਨੂੰ ਕੀ ਦੱਸਿਆ ਕੁੜੀ ਨੇ ਆਪਣੇ ਵੱਲੋਂ?
ਸਾਨੂੰ ਤੇ ਇਹੋ ਕੋਈ ਦੱਸਿਆ ਵੀ ਮੈਂ ਹੁਣ ਮੈਰਿਜ ਨਹੀਂ ਕਰਾਉਣਾ ਚਾਹੁੰਦੀ, ਪਹਿਲਾਂ ਮੈਂ ਕਰਾਉਣਾ ਚਾਹੁੰਦੀ, 7 ਸਾਲ ਤੋਂ ਮੈਂ ਫਿਜ਼ੀਕਲ ਰਿਲੇਸ਼ਨ ਨਹੀਂ ਇਹਨਾਂ ਨਾਲ, ਠੀਕ ਹੈ ਨਾ।
ਕੀ ਦੱਸਿਆ ਨਹੀਂ ਵੀ ਅੱਜ ਦਾ ਟਾਈਮ ਸੀ ਵਿਆਹ ਦਾ?
ਹਾਂ, ਦੱਸਿਆ ਅੱਜ ਵਿਆਹ ਦਾ ਟਾਈਮ ਹੀ, ਨਹੀਂ ਪਹੁੰਚਿਆ ਲੜਕਾ, ਨਹੀਂ ਪਹੁੰਚਿਆ। ਹੁਣ ਜੋ ਕਿ ਬਣਦੀ ਕਾਰਵਾਈ ਹੈ ਕਹਿੰਦੇ ਕਰ ਦਿਓ।
ਤੁਹਾਡੀ ਗੱਲ ਹੋਈ ਕੋਈ ਪਰਿਵਾਰ, ਦੂਜੇ ਪਰਿਵਾਰ ਮੁੰਡਿਆਂ ਨਾਲ?
ਨਹੀਂ, ਸਾਡੀ ਨਹੀਂ ਉਹਨਾਂ ਨਾਲ ਕੋਈ ਗੱਲ ਹੋਈ।
ਕੀ ਇਸ ਬਾਰੇ ਦੱਸਿਆ ਹੁਣ ਅਫਸਰਾਂ ਨੂੰ ਤੇ ਨੌਲੇਜ ਤੇ ਅੱਜ ਲਿਆਤਾ?
ਨਿਆਲ ਤਾਂ ਨੌਲੇਜ ਚ ਲਿਆਤਾ, ਮੈਂ ਰੀਡਰ ਸਾਹਿਬ ਦੇ ਨੌਲੇਜ ਚ ਲਿਆਤਾ ਤੇ SHO ਦੇ ਨੌਲੇਜ ਚ ਲਿਆਤਾ, ਠੀਕ ਹੈ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਵੋਮੈਨ ਸੈੱਲ ਦਾ ਮਸਲਾ ਉਹੀ ਕਰਨਗੇ ਹਾਲੇ। ਅਸੀਂ ਮੌਕੇ ਤੇ ਆਉਣਾ ਹੀ, ਅਸੀਂ ਮੌਕੇ ਤੇ ਕਰਕੇ ਵਿਜ਼ਿਟ ਕਰ ਲਈਏ।
ਕੀ ਲੱਗਦਾ ਕੀ ਲੱਗਦਾ ਕੁੜੀ ਨੂੰ ਇਨਸਾਫ਼ ਮਿਲੂਗਾ?
ਮਿਲਣਾ ਚਾਹੀਦਾ, ਮਿਲੂਗਾ, ਜ਼ਰੂਰ ਮਿਲੂਗਾ, ਨਾਲ ਹੀ ਕਾਹਦੀ ਗੱਲ ਹੈ।